ਸਿੱਧੂ ਮੂਸੇਵਾਲੇ ਦੇ ਨਾਲ ਜੁੜਿਆ ਇੱਕ ਹੋਰ ਮਸਲਾ ਸੋਸ਼ਲ ਮੀਡੀਆ ਦੇ ਉੱਪਰ ਟ੍ਰੈਂਡਿੰਗ ਦੇ ਵਿੱਚ ਉਦੋਂ ਆ ਗਿਆ ਜਦੋਂ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਐਸਐਸਪੀ ਦਫ਼ਤਰ ਦੇ ਅੱਗੇ ਧਰਨਾ ਲਾ ਕੇ ਬਹਿ ਜਾਂਦੇ। ਅਸਲ ਦੇ ਵਿੱਚ ਮਸਲਾ ਇਹ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੀ ਡੈਥ ਤੋਂ ਬਾਅਦ ਉਹਨਾਂ ਦੇ ਆਨਲਾਈਨ ਪਲੇਟਫਾਰਮਾਂ ਤੋਂ ਜਿੰਨੀ ਵੀ ਜ਼ਿਆਦਾ ਅਰਨਿੰਗ ਹੋਈ ਹੈ, ਉਸ ਅਰਨਿੰਗ ਦਾ ਕੁਝ ਹਿੱਸਾ ਉਹਨਾਂ ਦੀ ਟੀਮ ਦੇ ਵੱਲੋਂ ਸਿੱਧੂ ਪਰਿਵਾਰ ਨੂੰ ਨਹੀਂ ਦਿੱਤਾ ਗਿਆ, ਜਿਸ ਕਰਕੇ ਸਿੱਧੂ ਪਰਿਵਾਰ ਐਸਐਸਪੀ ਦਫ਼ਤਰ ਦੇ ਵਿੱਚ ਆਪਣੀ ਅਰਜ਼ੀ ਲੈ ਕੇ ਗਿਆ ਸੀ ਕਿ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋ ਸਕੇ ਜੋ ਸਾਡੇ ਬੇਟੇ ਦੇ ਪੈਸੇ ਨੱਪ ਕੇ ਬੈਠੇ ਹਨ। ਪਰ ਉੱਥੇ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਦੀ ਕੋਈ ਵੀ ਗੱਲ ਨਹੀਂ ਸੁਣੀ ਗਈ ਪ੍ਰਸ਼ਾਸਨ ਦੇ ਵੱਲੋਂ, ਜਿਸ ਤੋਂ ਬਾਅਦ ਉਹਨਾਂ ਨੂੰ ਧਰਨੇ ਦੇ ਉੱਪਰ ਬਹਿਣਾ ਪਿਆ। ਤਾਂ ਦੋਸਤੋ, ਹੁਣ ਇਹ ਮਸਲਾ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਅਤੇ ਬੀਤੇ ਦਿਨੀ ਸ੍ਰੀ ਬਰਾੜ ਨੇ ਵੀ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਦੀ ਸਪੋਰਟ ਕੀਤੀ ਸੀ ਇੱਕ ਪੋਸਟ ਰਾਹੀਂ, ਅਤੇ ਹੁਣ ਭਾਨਾ ਸਿੱਧੂ ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਵੀਡੀਓ ਪੋਸਟ ਕਰਕੇ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਦੀ ਸਪੋਰਟ ਕੀਤੀ ਹੈ। ਅਤੇ ਭਾਨੇ ਸਿੱਧੂ ਨੇ ਆਪਣੀ ਉਸ ਵੀਡੀਓ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਉਹਨਾਂ ਯਾਰਾਂ ਦੋਸਤਾਂ ਨੂੰ ਵੀ ਰਗੜਿਆ ਜੋ ਸਿੱਧੂ ਮੂਸੇਵਾਲੇ ਦਾ ਨਾਮ ਲੈ ਕੇ ਅੱਜ ਇੰਡਸਟਰੀ ਦੇ ਟੌਪ ਦੇ ਸਿੰਗਰਾਂ ਦੇ ਵਿੱਚ ਆਉਂਦੇ ਆ। ਅਤੇ ਭਾਨਾ ਸਿੱਧੂ ਨੇ ਆਪਣੀ ਉਸ ਵੀਡੀਓ ਦੇ ਵਿੱਚ ਇੱਕ ਪੰਜਾਬੀ ਸਿੰਗਰ ਨੂੰ ਵੀ ਰਗੜ ਦਿੱਤਾ ਹੈ, ਜੋ ਕਿ ਭਾਨਾ ਸਿੱਧੂ ਕਹਿੰਦਾ ਹੈ ਕਿ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਣਾ, ਜੇਕਰ ਇਨਸਾਫ ਚਾਹੀਦਾ ਹੈ ਤਾਂ ਉਹਨਾਂ ਦੇ ਨਾਲ ਖੜਨਾ ਪਵੇਗਾ। ਅਤੇ ਦੋਸਤੋ, ਭਾਨੇ ਸਿੱਧੂ ਦੀ ਇਸ ਗੱਲ ਤੋਂ ਇਹ ਅੰਦਾਜ਼ੇ ਲਗਾਏ ਜਾ ਰਿਹਾ ਕਿ ਭਾਨੇ ਸਿੱਧੂ ਨੇ ਇਹ ਗੱਲ ਗੁਲਾਬ ਸਿੱਧੂ ਬਾਰੇ ਕਹੀ ਹੈ, ਕਿਉਂਕਿ ਭਾਨੇ ਸਿੱਧੂ ਨੇ ਆਪਣੀ ਉਸ ਵੀਡੀਓ ਦੇ ਵਿੱਚ ਇਹ ਕਿਹਾ ਕਿ ਹਰ ਇੱਕ ਪੋਸਟ ਦੇ ਉੱਪਰ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣ ਦੇ ਨਾਲ ਉਹਨਾਂ ਨੂੰ ਇਨਸਾਫ ਨਹੀਂ ਮਿਲਣਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਗੁਲਾਬ ਸਿੱਧੂ ਬਾਈ ਇਕਲੌਤਾ ਐਸਾ ਸਿੰਗਰ ਹੈ ਜੋ ਆਪਣੀ ਹਰ ਇੱਕ ਪੋਸਟ ਦੇ ਨੀਚੇ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਦਾ ਹੈ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਭਾਨੇ ਸਿੱਧੂ ਦੀ ਇਸ ਵੀਡੀਓ ਬਾਰੇ? ਆਪਣੇ ਵਿਚਾਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।